ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਕਰਦੇ ਹਾਂ ਨਵੇਂ ਵਲੌਗ ਦੀ ਸਟਾਰਟਿੰਗ। ਤੇ ਬਾਕੀ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਟਾਈਮ ਹੋ ਗਿਆ ਏ 8 ਵਜੇ ਦਾ ਤੇ ਅੱਜ ਆਪਾਂ ਕੈਮਰਾ ਨਹੀਂ ਚੱਕਿਆ। ਇੱਕ ਤਾਂ ਤੁਹਾਨੂੰ ਪਤਾ ਅੱਜ ਆਪਣਾ ਕੁਛ, ਇੱਕ ਤਾਂ ਰੈਸਟ ਡੇ ਸੀ ਆਪਣਾ, ਹੈ ਨਾ? ਸੋ ਆਪਾਂ ਇੱਕ ਘੰਟਾ ਜਿਹੜੀ ਰੈਸਟ ਹੀ ਕਰੀ, ਅੱਜ ਲੇਟ ਉੱਠੇ ਹਾਂ। ਤੇ ਬਾਕੀ ਆਪਾਂ ਓਵਰਆਲ ਜਿਹੜੇ ਕੰਮ ਨਿਬੇੜ ਲਏ, ਬਸ ਰੋਟੀ ਮੰਮੀ ਚੁੱਲ੍ਹੇ ਤੇ ਬਣਾਈ ਜਾਂਦੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਜੱਪ ਨੂੰ ਨਵਾ ਨੂੰ ਸਾਰੇ ਕੰਮ ਕੈਮਰੇ ਆਫ ਤੇ ਕਰ ਲਏ ਤੇ ਮੈਂ ਹੁਣ ਦਿਖਾਉਂਦੀ ਤੁਹਾਨੂੰ, ਮੰਮੀ ਰੋਟੀ ਲਾਈ ਜਾਂਦੇ ਆ। ਜੱਪ, ਸਤਿ ਸ੍ਰੀ ਅਕਾਲ ਕਰੋ, ਸਤਿ ਸ੍ਰੀ ਅਕਾਲ ਕਰੋ ਪਹਿਲਾਂ, ਸਤਿ ਸ੍ਰੀ ਅਕਾਲ ਬੋਲ ਕੇ ਕਰਿਆ ਕਰੋ। ਸਤਿ ਸ੍ਰੀ ਅਕਾਲ। ਤੇ ਆ ਬਣੀ ਜਾਂਦੀਆਂ ਆਪਣੀਆਂ ਰੋਟੀਆਂ ਚੁੱਲ੍ਹੇ ਤੇ। ਚਲੋ, ਕੀ ਬੇਟਾ? ਬੰਬ ਕਿਹੜਾ? ਕਿੱਥੋਂ ਸਿੱਟਣਾ ਕਿ ਉੱਥੋਂ ਲੈਣਾ? ਅੱਛਾ, ਦੀਵਾਲੀ ਤੇ, ਦੀਵਾਲੀ ਤੇ ਲੈ ਦਾਂ, ਕੋਈ ਨਾ, ਦੀਵਾਲੀ ਤੇ ਲੈ ਦਾਂਗੇ। ਹੈਂ, ਦੀਵਾਲੀ ਤੇ ਚਲਾਈਦੇ ਆ ਬੰਬ ਜਾਂ ਦੁਸਹਿਰੇ ਤੇ ਚਲਾਈਦੇ ਆ? ਦੁਸਹਿਰੇ ਤੇ ਲੈ ਦਾਂਗੇ, ਕੋਈ ਨਾ, ਦੁਸਹਿਰੇ ਤੇ। ਦੇ ਦਿੰਦੀ ਹਾਂ ਤੈਨੂੰ ਰੋਟੀ ਪਾ ਕੇ ਦਵਾਂ ਕਹਿੰਦਾ। ਲਿਆਉਣੀ ਆ ਮੈਟ, ਲਿਆਉਣੀ ਨਾਲ ਮੈਟ ਤੇ ਰੱਖਾਂਗੇ। ਜੱਪ ਕਹਿੰਦਾ ਮੰਮਾ ਮੈਨੂੰ ਨੋਟੀ, ਹੁਣ ਨੋਟੀ ਦਿੰਦੇ ਪਹਿਲਾਂ ਉਹਨੂੰ। ਮੈਟ ਵਿਛਾ ਕੇ ਰੋਟੀ ਦੇ ਦਿੰਦੇ ਆ, ਰੋਟੀ ਖਾ ਲੂ ਬੈਠ ਕੇ, ਕਿਉਂਕਿ ਅੱਜ ਫੇਰ ਆਪਣੀ ਹੈਲਪਰ ਆਉਣਗੇ, ਕਿਉਂਕਿ ਨਾ ਛੱਤਾਂ ਦੇ ਉੱਤੇ ਕਰਾਉਣਾ ਹੈਗਾ ਕੰਮ। ਛੱਤਾਂ ਆਪਣੀਆਂ ਕੱਚੀਆਂ ਨੇ, ਉਹਨਾਂ ਉੱਤੇ ਕੰਮ ਕਰਾਉਣਾ। ਤੇ ਲਓ ਜੀ, ਮੰਮਾ ਦਾ ਮੈਟ ਲੈ ਲਾ ਪਾਠ ਵਾਲਾ। ਇੱਥੇ ਬੈਠੋ, ਆ ਜਾਓ, ਬਹਿ ਜਾ, ਬਹਿ ਜਾ, ਰੋਟੀ ਲਿਆ ਕੇ ਦਿੰਦੇ। ਉਹ ਬਹਿ ਗਿਆ ਮੈਟ ਤੇ, ਰੋਟੀ ਲਿਆਵਾਂ, ਪਾ ਕੇ ਦਈਏ ਰੋਟੀ, ਜੱਟ ਖਾਊਗਾ ਰੋਟੀ। ਤੇ ਲਓ ਜੀ, ਜੱਪ ਨੂੰ ਖਵਾਉਂਦੇ ਰੋਟੀ। ਲਓ ਜੀ, ਮਿੱਠੋ ਮਿੱਠੋ ਖਾਊਗੇ ਰੋਟੀ। ਪਾਣੀ ਪੀ ਲਓ ਜਲਦੀ ਜਲਦੀ। ਲਓ ਜੀ, ਜੱਪ ਨੇ ਕੋਈ ਨਹੀਂ ਖਾਧੀ ਰੋਟੀ, ਪਵਾ ਲਈ ਤੇ ਹੁਣ ਮੈਂ ਤਾਂ ਬਣਾਉਣ ਲੱਗੀ ਹਾਂ ਗੰਢੇ, ਟੇਸਟੀ ਟੇਸਟੀ। ਉਹ ਤਾਂ ਕੱਦੂ ਬਣਾਇਆ, ਪਰ ਮੇਰਾ ਕੱਦੂ ਨਾ, ਸਾਡੇ ਤਾਂ ਕੱਦੂ ਕੱਦੂ ਹੋਈ ਪਈ ਹੈ। ਇੱਕ ਅੱਧਾ ਨਾਗਾ ਭਾਵੇਂ ਪੈ ਜੇ ਸਬਜ਼ੀ ਦਾ, ਕੋਈ ਹੋਰ ਦਾ ਨਹੀਂ, ਕੱਦੂ ਕੱਦੂ ਹੋਈ ਪਈ ਹੈ ਸਾਡੇ ਤਾਂ, ਕੱਦੂ ਕੱਦੂ। ਕੱਦੂ ਕੱਦੂ ਹੋਈ ਪਈ ਆ ਨੀ, ਕੱਦੂ ਕੱਦੂ ਹੋਈ ਪਈ ਆ।
ਤੇ ਸਟੈਂਡ ਲੈ ਕੇ ਆਉਣੀ ਪਹਿਲਾਂ ਤਾਂ ਫੋਨ ਦਾ। ਸਟੈਂਡ ਲੈ ਕੇ ਆਉਣੀ ਪੁੱਤ, ਫੋਨ ਦਾ ਸਟੈਂਡ। ਸਟੈਂਡ ਵੀ ਆਪਣੇ ਕੋਲ ਆਹੀ ਆ, ਸੈਲਫੀ ਸਟਿੱਕ ਦਾ ਛੋਟਾ ਜਿਹਾ ਸਟੈਂਡ ਨਹੀਂ ਹੁੰਦਾ, ਇਹਨੂੰ ਬਣਾ ਲੈਂਦੇ ਹੁੰਦੇ ਆ। ਇਹਦਾ ਨਾਲ ਰੰਗ ਸਾੜਦੇ ਦਾ ਬਣਿਆ ਦੂਜਾ ਮਸਾਲਾ। ਪਿਆਜ਼ ਤਾਂ ਬਣ ਚੱਲੇ ਤੇ ਆਪਾਂ ਚਟਨੀ ਦੀ ਵੀ ਤਿਆਰੀ ਕਰਨੀ ਤੇ ਆਪਾਂ ਨੂੰ। ਤੇ ਲਓ ਜੀ, ਹੁਣ ਆਪਾਂ ਚਟਨੀ ਦੇ ਪਹਿਲਾਂ ਕੁੱਟਾਂਗੇ, ਕੱਟਾਂਗੇ ਸਮਾਨ। ਚਟਨੀ ਵਾਸਤੇ ਕੀ ਕੁਛ ਲੈਣਾ ਆਪਾਂ ਸਮਾਨ। ਤੇ ਲਓ ਜੀ, ਆਪਣੇ ਤੇ ਦੋ ਹਰੀਆਂ ਮਿਰਚਾਂ ਲਈਆਂ ਨੇ ਤੇ ਦੋ ਗੰਢੇ ਲਏ ਆ, ਅੱਧਾ ਟਮਾਟਰ ਲਿਆ ਤੇ ਆਦਾ ਲਿਆ। ਪਹਿਲਾਂ ਇਹਨਾਂ ਨੂੰ ਛਿੱਲਦੇ ਹਾਂ ਆਪਾਂ ਸਾਰਿਆਂ ਨੂੰ। ਚਲੋ ਜੀ, ਇਹ ਛਿੱਲ ਲਏ। ਟਮਾਟਰ ਦਾ ਵੀ ਆ, ਟਮਾਟਰ ਤੇ ਇਹਦੇ ਵਿਚਲੇ ਕੱਢ ਦਾਂਗੇ ਬੀ ਤੇ ਚੱਕ ਕੇ ਡਸਟਬਿਨ 'ਚ ਪਾ ਦਾਂਗੇ। ਚਲੋ ਜੀ, ਆਦੇ ਨੂੰ ਵੀ ਛਿੱਲ ਲੈਂਦੇ ਹਾਂ। ਗੰਢੇ ਬਾਹਲੇ ਕੌੜੇ ਆ, ਅੱਖਾਂ 'ਚ ਪਾਣੀ ਲਿਆਦਾ। ਚਲੋ ਜੀ, ਆਹ ਆਪਾਂ ਪਹਿਲਾਂ ਛਿੱਲੜ ਚੱਕ ਕੇ ਡਸਟਬਿਨ 'ਚ ਪਾਉਂਦੇ ਹਾਂ।
ਆਹ ਗੰਢਾ ਦਾ ਵਿਚਲਾ ਹਿੱਸਾ ਕੱਢ ਲਓ। ਤੇ ਲਓ ਜੀ, ਹੁਣ ਇਹਨਾਂ ਨੂੰ ਬਰੀਕ ਬਰੀਕ ਕੱਟ ਲਓ ਸਾਰੇ ਸਮਾਨ ਨੂੰ। ਚਲੋ ਜੀ, ਆਹ ਕੱਟ ਲਏ ਪਿਆਜ਼, ਇਧਰ ਕੱਟ ਲਏ ਟਮਾਟਰ, ਉਧਰ ਕੱਟ ਲੈਂਦੇ ਦੂਜਾ ਅਦਰਕ। ਦੋ ਹਰੀਆਂ ਮਿਰਚਾਂ, ਇਧਰ ਪੁਦੀਨਾ ਜਿਹੜਾ ਉਹ ਕੱਢ ਲੈਣਾ, ਤਿੰਨ ਚਾਰ ਵਾਰੀ ਧੋਤਾ ਹੋਇਆ ਇਹ ਪੁਦੀਨਾ। ਹੁਣ ਇਹਦੀ ਕੁੱਟਾਂਗੇ ਚਟਨੀ। ਚਲੋ ਜੀ, ਆਪਾਂ ਕੁੱਟਦੇ ਹੁਣ ਚਟਨੀ ਕੁੰਡੇ ਦੇ ਵਿੱਚ ਤੇ ਤੁਹਾਨੂੰ ਦਿਖਾਉਂਦੇ ਹਾਂ ਕਿਵੇਂ ਕੁੱਟਾਂਗੇ ਆਪਾਂ। ਸਭ ਤੋਂ ਪਹਿਲਾਂ ਥੋੜ੍ਹਾ ਜਿਹਾ ਪਾਉਂਦੇ ਜੀਰਾ। ਜੀਰੇ ਦੇ ਨਾਲ ਹੀ ਪਾ ਲੈਂਦੇ ਆਪਾਂ ਅਦਰਕ। ਹਾਂਜੀ, ਦਵਾਈ ਬਣਾਉਣੀ ਬੇਟਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਅਦਰਕ ਪਾ ਲਿਆ, ਅਦਰਕ ਨੂੰ ਕੁੱਟਦੇ ਹਾਂ। ਹਾਂਜੀ ਬੇਟਾ, ਦਾਈ ਹੈ। ਨਹੀਂ ਨਹੀਂ, ਕਿਸੇ ਦੀ ਦਵਾਈ ਦਵਾਈ ਨਹੀਂ। ਪੁਦੀਨਾ ਕੁੱਟਦੇ ਪਹਿਲਾਂ। ਹਾਂਜੀ, ਦਾਈ ਨਹੀਂ ਪੁੱਤ, ਚਟਨੀ ਆ। ਪਿਆਜ਼, ਵਿੱਚ ਹਰੀ ਮਿਰਚ ਪਾ ਲਓ, ਟਮਾਟਰ ਬਾਅਦ 'ਚ ਪਾਵਾਂਗੇ। ਪਿਆਜ਼ ਥੋੜ੍ਹੀ ਹੌਲੀ ਹੌਲੀ ਪਾਵਾਂਗੇ।
ਤੇ ਲਓ ਜੀ, ਉਸ ਤੋਂ ਬਾਅਦ ਨਾ ਟਮਾਟਰ ਵੀ ਪਾ ਲਿਆ ਸੀ ਮੈਂ। ਟਮਾਟਰ ਪਾ ਕੇ ਜਿਹੜੀ ਆਪਣੀ ਚਟਨੀ ਆ, ਦੇਖੋ ਨਮਕ ਪਾ ਲਿਆ ਸੀ ਵਿੱਚ ਇਹਦੇ, ਦੱਸਣਾ ਭੁੱਲ ਗਈ ਮੈਂ। ਨਮਕ ਪਾ ਲਿਆ ਸੀ ਤੇ ਲਾਲ ਮਿਰਚ ਥੋੜ੍ਹੀ ਜਿਹੀ, ਹਲਕੀ ਜਿਹੀ ਲਾਲ ਮਿਰਚ ਪਾ ਲਈ ਸੀ, ਟਮਾਟਰ ਵੀ ਪਾ ਲਿਆ ਸੀ। ਤੇ ਦੇਖੋ ਵੈਸੇ ਆਪਣੀ ਓਵਰਆਲ ਚਟਨੀ ਤਿਆਰ ਆ ਤੇ 2 ਕੁ ਮਿੰਟ ਮੈਂ ਹੋਰ ਇਹਨੂੰ ਕਰੂੰਗੀ। ਤੇ ਕੁੰਡੇ ਦੀ ਚਟਨੀ ਦਾ ਜਿਹੜਾ ਸਵਾਦ ਹੀ ਵੱਖਰਾ ਹੁੰਦਾ ਨਾ। ਸੋ ਇਹਨੂੰ ਬਸ 2 ਕੁ ਮਿੰਟ ਹੋਰ ਮੈਂ ਕਰੂੰਗੀ। ਇਹਦੇ ਵਿੱਚ ਮੈਂ ਪਾਈਆਂ ਸੀ ਥੋੜ੍ਹੀ ਜਿਹੀ ਲਾਲ ਮਿਰਚ, ਕਿਉਂਕਿ ਆਪਾਂ ਹਰੀ ਵੀ ਪਾਈ ਸੀ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਸੀ ਤੇ ਨਮਕ ਪਾਇਆ ਸੀ। ਤੇ ਬਾਕੀ ਸਾਰਾ ਕੁਛ ਤਾਂ ਜਿਹੜਾ ਤੁਹਾਨੂੰ ਪਹਿਲਾਂ ਵਿਖਾਤਾ ਉਹ ਸੀ, ਇੱਕ ਟਮਾਟਰ ਬਾਅਦ 'ਚ ਪਾਇਆ ਸੀ, ਉਹ ਪਾਤਾ ਸੀ। ਤੇ ਹੁਣ ਥੋੜ੍ਹਾ ਚਿਰ ਮੈਂ ਹੋਰ ਕੁੱਟੂੰਗੀ, then ਬਸ ਸਮਝ ਲਓ ਰੈਡੀ ਆ। ਤੇ ਲਓ ਜੀ, ਜਿਹੜੀ ਆਪਣੀ ਕੁੰਡੇ ਦੀ ਚਟਨੀ ਆਪਾਂ ਰੈਡੀ ਕਰ ਲਈ।
ਇਹਦਾ ਨਾਲ ਸ਼ਰਾਰਤਾਂ ਪਾਈ ਜਾਂਦੀਆਂ ਭਾਈ।
ਲਓ ਜੀ, ਲੱਗੇ ਪਏ ਮੰਮੀ ਹਰ ਤਾਂ ਵਾੜੀ ਦੀ ਸਫਾਈ ਕਰਨ।
ਵਾੜੇ ਦੀ ਪਾਥੀਆਂ ਪੱਥਾਂਗੇ।
ਪਾਥੀਆਂ ਪੱਥੋਗੇ ਇੱਥੇ?
ਹੋਰ।
ਪਾਥੀਆਂ ਪੱਥਣਗੇ ਇੱਥੇ। ਉੱਥੇ ਆਪਣੀ ਰੂੜੀ ਲੱਗੀ ਆ ਤੇ ਆਪਾਂ ਆਏ ਆ ਬਾਹਰ ਘਰ ਤੋਂ ਰੋਡ ਦੇ ਉੱਤੇ ਆਏ ਆ। ਇਹਦੇ ਨਾਲ ਆਈ ਕਰੀ ਮੰਮੀ, ਉਹ ਦਾਤੀ ਨਾਲ ਲੱਗੀ ਵੀ। ਅਸੀਂ ਦੇਣ ਆਏ ਸੀ ਪਾਣੀ। ਇੱਥੇ ਖੜਦੇ ਗਾਂਹ ਸੱਪ ਹੁੰਦੇ।
ਨਾ, ਇੱਥੇ ਖੜਾ ਨਹੀਂ। ਜੱਬ ਬੜਾ ਸੋਹਣਾ ਘਾਹ ਹਰਾ ਹਰਾ ਚੱਲ ਜੋਟਾ ਹਰਾ ਖੱਪਲ ਕਿੱਡਾ ਸੋਹਣਾ।
ਮੰਮਾ ਦੇ ਛਾਵੇਂ ਖੜ ਜਾ। ਹੈਂ, ਹਰਾ ਹਰਾ ਹਨਾ,
ਹੂੰ।
ਬਾਹਲਾ ਹੋਇਆ ਪਿਆ ਨਾ, ਸਾਰੇ ਹੀ ਹੋਇਆ ਪਿਆ ਇੱਕ ਵੱਡੋਂ।
ਹੋਰ।
ਮੈਨੂੰ ਦਾਤੀ ਦੇ।
ਹਾਂ, ਬਾਹਲਾ ਹੋਇਆ ਪਿਆ ਨਾਲ।
ਦਾਦੀ, ਮੈਨੂੰ ਦਾਤੀ ਦੇ।
ਦਾਤੀ ਤੂੰ ਕੀ ਕਰਨੀ ਪੁੱਤਰ ਜੀ?
ਇਹ ਤਾਂ ਇੱਥੋਂ ਲਈ ਇਹਨਾਂ ਦੀ।
ਇਹਨੂੰ ਆਏ ਹੋਇਆ ਪਿਆ, ਮੇਰੇ ਪਾਪਾ ਦੀ ਦਾਤੀ ਹੈ ਨਾ।
ਕਾਕਾ ਕੀ, ਹਾਂ, ਕਾਕਾ ਕੀ ਲਈ ਆ ਮੈਂ ਤਾਂ ਦੱਸ।
ਉਠੋ ਉਠੋ।
ਉਹ ਇਹਨਾਂ ਫਰੈਂਡਸ ਕੀ ਲਈ ਹੈ ਪੁੱਤ?
ਆਪਣੀ ਤਾਂ ਘਰੇ ਪਈ ਆ ਪਾਪਾ ਦੀ ਫੇੜੀ ਚ।
ਦੋਹੇ ਨੀ।
ਆ ਉਹਨਾਂ ਦੀ ਲਈ ਹੈ, ਕਾਕਾ ਕੀ ਲਈ ਹੈ। ਆਪਣੀਆਂ ਤਾਂ ਘਰੇ ਪਈਆਂ ਆਪਣੇ।
ਘਰੇ ਪਈਆਂ ਇਹ ਤਾਂ।
ਦੋਹੇ ਨੀ, ਦੋਹੇ ਨੀ।
ਦੋ ਹੈਗੀਆਂ, ਦੋ ਕਿਉਂ, ਆਪਣੇ ਤਾਂ ਵੱਧ ਆ।
ਕਿੰਨੀਆਂ ਪਈਆਂ ਕੰਧੋਲੀ ਚ।
ਇੱਥੇ ਇੱਥੇ ਇੱਥੇ।
ਆਹ ਵੇਖ ਕਿਵੇਂ ਦਾਤੀ ਨਾਲ ਵੱਢੀ ਜਾਂਦੀ ਦਾਦੀ ਤਾਂ, ਜੇ ਪੱਠੇ ਵੱਢੀ ਜਾਂਦੀ ਹੁੰਦੀ। ਪਹਿਲਾਂ ਵੱਢੋਗੇ ਤੁਸੀਂ, ਫਿਰ ਉੱਥੇ ਆ ਮਾਰੋਗੇ।
ਉਹ ਫਿਰ ਆਏ ਨਾ ਕਿਸੇ ਨੂੰ ਧੁੱਪ ਬਹੁਤ ਆ।
ਲਓ ਜੀ, ਚੱਲਦੇ ਅਸੀਂ ਤਾਂ ਘਰਾਂ ਨੂੰ।
ਚਲੋ ਫਰੂਟ।
ਬਾਏ ਬਾਏ ਕਰਦੇ ਦਾਦੀ ਨੂੰ, ਬਾਏ ਬਾਏ।
ਬਾਏ। ਆਏ ਦੇਖੀ ਦੋਤੀ, ਆਏ ਰੁੱਖ ਫੜ ਕੇ ਆਏ।
ਚਲੋ।
ਆਏ ਆਏ।
ਪੱਠੇ ਵੱਢੀ ਜਾਂਦੀ ਮੰਮੀ ਦਾ।
ਆਏ ਰੁੜ ਕੇ ਹਰ ਇੱਕ ਤਾਂ ਵੱਢ ਹੀ ਨਹੀਂ ਸਕਦਾ। ਇੱਕ ਵਾਰੀ ਪੈਰਾਂ ਭਰ ਬੈਠੀ ਦਾ।
ਚਲੋ ਚੱਲੀਏ। ਸਾਫ਼ ਹੋ ਗਏ ਉਦੋਂ ਵਿਖਾਵਾਂਗੇ ਸ਼ਾਮ ਨੂੰ, ਹਨਾ। ਚਲੋ ਮੰਮਾ ਦਾ ਹੈਂਡ ਪਕੜ ਲਓ। ਚਲੋ ਜੀ, ਚੱਲਦੇ ਆ ਘਰਾਂ ਨੂੰ।
ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ 5:30 ਵਜੇ ਦਾ ਤੇ ਆਪਾਂ ਕਰਦੇ ਪਏ ਹਾਂ ਵਾਕ, ਕਿਉਂਕਿ ਟਿਊਸ਼ਨ ਪੜ੍ਹਾਤੀ ਸੀ ਆਪਾਂ 3 ਤੋਂ 5, then ਹੁਣ ਆਪਾਂ ਫ੍ਰੀ ਹਾਂ ਤੇ ਆਪਾਂ ਕਰਦੇ ਪਏ ਹਾਂ ਵਾਕ। ਵਾਕ ਮੈਂ ਲੱਗ ਗਈ ਸੀ 5 ਵੱਜ ਕੇ 17 ਕੁ ਮਿੰਟ 'ਤੇ ਲੱਗ ਗਈ ਸੀ ਤੇ 5:30 ਹੋ ਗਿਆ ਸੀ 5:17 'ਤੇ, ਕਿਉਂਕਿ ਟਿਊਸ਼ਨ ਪੜ੍ਹਾ ਲਈ ਸੀ 3 ਤੋਂ 5। ਤੇ ਹੁਣ ਆਪਾਂ ਕਰਦੇ ਪਏ ਹਾਂ ਵਾਕ। ਤੇ ਬੂੰਦੀ ਦਾ ਸਟੇ ਬਹੁਤ ਇਹਦਾ, ਸੁਬਾਹ ਦੀ ਲਾ ਲਓ ਹਿਸਾਬ, ਮੈਨੂੰ ਲੱਗਦਾ ਕਿੰਨੇ ਵਜੇ ਦੀ ਸਦਿਆਂ ਦੀ ਲਾਈ ਹੋਈ ਹੈ, 6-7 ਵਜੇ ਦੀ, ਤੇ ਸਟੇ ਬਹੁਤ ਆ, ਬਿਲਕੁਲ ਟਿਕੀ ਹੋਈ ਆ। ਸਗੋਂ ਜਦੋਂ ਮਹਿੰਗੀਆਂ ਜਿਹੀਆਂ ਲੈਂਦੇ ਆ ਨਾ, ਮਹਿੰਗੀ ਜਿਹੀ ਲੈਂਦੇ ਆ ਨਾ ਬਿੰਦੀਆਂ, ਤੇ ਉਹਨਾਂ ਦਾ ਕੋਈ ਸਟੇ ਵਗੈਰਾ ਨਹੀਂ ਹੁੰਦਾ। ਤੇ ਆਹ ਮੈਨੂੰ ਲੱਗਦਾ 20 ਕੁ ਰੁਪਈਆਂ ਦਾ ਪੱਤਾ ਲਿਆ ਸੀ ਸ਼ਾਇਦ, 20 ਤੋਂ 30 ਰੁਪਈਆਂ ਦਾ, ਤੇ ਬਿਲਕੁਲ ਹੀ ਸਟੇ ਫੁੱਲ ਆ। ਜਿਵੇਂ ਕਹਿ ਦਿੰਦੇ ਨੇ ਨਾ ਲਿਪਸਟਿਕ ਦਾ, ਉਵੇਂ ਬਿੰਦੀ ਦਾ ਸਟੇ ਫੁੱਲ ਆ ਇਹਦਾ। 30 ਕੁ ਰੁਪਈਆਂ ਦਾ ਪੱਤਾ ਸੀ, ਪੁਰਾਣਾ ਹੀ ਪਿਆ ਹੋਇਆ ਸੀ, ਨਵੀਂ ਤਾਂ ਮੈਂ ਲਿਆ ਨਹੀਂ ਕਦੇ ਬਿੰਦੀ ਹੁਣ, ਪਹਿਲਾਂ ਵਾਲੀਆਂ ਬਹੁਤ ਪਈਆਂ ਹੋਈਆਂ ਮੇਰੇ ਕੋਲ। ਹੁਣ ਤਾਂ ਮੈਂ ਕੁਛ ਵੀ ਸਾਲ ਹੋ ਗਿਆ, ਹੁਣ ਤਾਂ ਵੈਸੇ ਕੁਛ ਨਹੀਂ ਖਰੀਦਿਆ, ਲਿਪਸਟਿਕ ਬਾਈ ਕੀਤੀਆਂ ਬਸ ਮੈਂ ਤਿੰਨ, ਹੋਰ ਮੈਂ ਕੁਛ ਵੀ ਨਹੀਂ, ਐਤਕੀ ਸਾਲ ਹੋ ਗਿਆ ਕੁਛ ਨਹੀਂ ਖਰੀਦਿਆ ਮੈਂ। ਪੁਰਾਣਾ ਸਮਾਨ ਹੀ ਮੇਰੇ ਪਿਛਲੇ ਵਿਆਹ ਸੀ ਆਪਣੇ ਸਾਲ ਪਹਿਲਾਂ ਭੂਆ ਜੀ ਦੇ ਬੇਟੇ ਦਾ, ਉਦੋਂ ਆਪਾਂ ਲਿਆ ਸੀ ਸਮਾਨ, ਤੇ ਹੁਣ ਨਹੀਂ ਆਪਾਂ ਕੋਈ ਵੀ ਖਰੀਦਿਆ, ਉਹੀ ਯੂਜ਼ ਐਤਕੀ ਹੋ ਜੂ, ਕਿਉਂਕਿ ਇੰਨੀ ਛੇਤੀ ਐਕਸਪਾਇਰੀ ਵੀ ਨਹੀਂ ਹੁੰਦਾ, 2-3 ਸਾਲ ਦੀ ਹੋਊਗੀ, 2026 ਤੱਕ ਹੋਊਗਾ ਮੈਨੂੰ ਲੱਗਦਾ, 2-3 ਸਾਲ ਚੱਲੂਗਾ ਆਪਣਾ ਮੇਕਅਪ ਦਾ ਸਮਾਨ ਵੀ, ਕਿਉਂਕਿ ਮੈਂ ਤਾਂ ਕਦੇ ਪਾਰਲਰ 'ਤੇ ਤਿਆਰ ਹੋਈ ਵੀ ਨਹੀਂ। ਮੈਂ ਹੋਈ ਸੀ ਨਵੰਬਰ ਵਾਲੇ ਵਿਆਹ 'ਚ ਹੋਈ ਸੀ, ਉਹ ਵੀ ਤਾਂ ਹੋਈ ਸੀ ਕਿਉਂਕਿ ਨਾ ਇੱਕ ਤਾਂ ਨਾਨਕੇ ਸੀਗੇ ਤੇ ਇੱਕ ਛੇਤੀ ਜਾਣਾ ਸੀ ਜਿਵੇਂ ਕਹਿ ਦਈਏ, ਤੇ ਇੱਕ ਜੱਪ ਜਦੋਂ ਰੈਡੀ ਕਰਨਾ ਸੀ ਨਾ, ਤੇ ਉਹਦੇ ਕਰਕੇ ਫਿਰ ਮੈਨੂੰ ਰੈਡੀ ਹੋਣਾ ਪਿਆ ਸੀ ਵਿਆਹ 'ਚ। ਅਦਰਵਾਈਜ਼ ਮੈਂ ਹੋਰ ਕਿਸੇ ਵਿਆਹ 'ਚ ਅਜੇ ਤੱਕ ਹੋਈ ਨਹੀਂ ਰੈਡੀ, ਕਿਤੇ ਵੀ ਜਾਣਾ ਮੈਂ ਆਪ ਹੀ ਤਿਆਰ ਹੋ ਜਾਂਦੀ, ਕਿਉਂਕਿ ਇਹ 'ਚ ਭੂਤ ਆ ਬੈਠਾ, ਇਹ 'ਚ ਭੂਤ ਬੈਠਾ, ਛੇੜਖਾਨੀ ਨਾ ਕਰੀ। ਟੂਟੀ ਨੂੰ ਮੈਂ ਬੰਨਿਆ ਹੋਇਆ, ਪਾਣੀ ਲੈਣਾ, ਟੂਟੀ ਨੂੰ ਮੈਂ ਚੁੰਨੀ ਨਾਲ ਬੰਨਿਆ ਹੋਇਆ, ਬੜਾ ਖਰਾਬ ਆ, ਪਾਣੀ ਨਾਲ ਬੜਾ ਖੇਡ ਕੇ ਖੁਸ਼ ਆ। ਤੇ ਮੈਂ ਕਿਹਾ ਨਾ ਥੋੜ੍ਹਾ ਜਿਹਾ ਕੋਸਟਲੀ ਹੁੰਦਾ ਸਮਾਨ ਮੇਕਅਪ ਦਾ, ਕਿਉਂਕਿ ਮਾੜ ਸਸਤਾ ਮੇਰੇ ਚੱਲਦਾ ਨਹੀਂ ਮੂੰਹ 'ਤੇ ਨਾ, ਓਇਲੀ ਸਕਿਨ ਆ, ਕਿਉਂਕਿ ਤੁਹਾਨੂੰ ਪਤਾ ਓਇਲੀ ਸਕਿਨ ਦੇ ਜਿਹੜੇ ਪੋਰ ਹੁੰਦੇ ਓਪਨ ਹੁੰਦੇ ਆ, ਤੇ ਫਿਰ ਮਾੜੀ ਚੀਜ਼ ਨਾਲ ਫਿਰ ਫਿੰਸੀਆਂ ਵਗੈਰਾ ਹੋ ਜਾਣਗੀਆਂ। ਵੈਸੇ ਅੱਜ ਤੱਕ ਕਦੇ ਹੋਈਆਂ ਤਾਂ ਹੈ ਨਹੀਂ, ਇੱਕ ਅੱਧੀ ਹੋ ਜੇ ਤਾਂ ਹੋ ਜੇ, ਵੈਸੇ ਨਹੀਂ ਕਦੇ ਹੋਈ। ਇੱਕ ਮਿੰਟ ਕਰਦੀ ਗੱਲ।
ਲਓ ਜੀ, ਜਪਜੋਤ ਥੋੜ੍ਹਾ ਜਿਹਾ ਜਿੱਦ ਕਰਦਾ ਸੀ, ਪਾਣੀ ਲੈਣਾ, ਕਹਿੰਦਾ ਮੈਂ ਗੜਵੀ ਪਾਣੀ ਨਾਲ ਖੇਡਣਾ। ਤੇ ਗੱਲ ਕਰਦੇ ਸੀ ਮੇਕਅਪ ਦੀ। ਇੱਕ ਦਿਨ ਨਾ ਕਲੈਕਸ਼ਨ ਵੀ ਸ਼ੇਅਰ ਕਰਾਂਗੇ ਤੁਹਾਡੇ ਨਾਲ ਮੇਕਅਪ ਦੀ। ਤੇ ਨਾ ਮੈਂ ਨਾ ਪਿਛਲੇ ਤੁਹਾਨੂੰ ਦੱਸਾਂ, ਮੇਰੇ ਆਹ ਨਵੰਬਰ 'ਚ 5 ਸਾਲ ਹੋ ਜਾਣੇ ਆ। 5 ਸਾਲ 'ਚ ਇੱਕ ਵਾਰ ਤਿਆਰ ਹੋਈ ਹਾਂ ਮੈਂ ਉਹਦੇ 'ਤੇ, ਮੈਰਿਜ 'ਤੇ। ਉਹ ਵੀ ਟਾਈਮ ਨਾ ਹੋਣ ਦੀ ਵਜ੍ਹਾ ਕਰਕੇ ਹੋ ਗਈ, ਕਿਉਂਕਿ ਨਾਨਕੇ ਸੀਗੇ, ਜਲਦੀ ਜਾਣਾ ਸੀ ਨਾ, ਸੋ ਇਸ ਕਰਕੇ। ਅਦਰਵਾਈਜ਼ ਮੈਂ ਵਿਆਹ ਵਾਲੀ ਜਿਹੜੀ ਕਿੱਟ ਸੀ ਸਾਰੀ, ਉਹ ਹੁਣ ਐਕਸਪਾਇਰੀ, ਥੋੜ੍ਹੀ ਮੋਟੀ ਇੱਕ ਅੱਧੀ ਚੀਜ਼ ਜਿਵੇਂ ਕਹਿ ਦਈਏ, ਥੋੜ੍ਹੀਆਂ ਕੁ ਚੀਜ਼ਾਂ ਐਕਸਪਾਇਰੀ ਹੋਈਆਂ, ਅਦਰਵਾਈਜ਼ ਮੈਂ ਸਾਰੀਆਂ ਯੂਜ਼ ਕਰਤੀਆਂ ਸੀਗੀਆਂ। ਕਿ ਆਇਆ ਤਾਂ ਹੁਣ ਪੰਜ ਹੋਣੇ ਆ, 4 ਸਾਲ ਤੱਕ ਉਹ ਯੂਜ਼ ਕੀਤੀਆਂ ਸਮਝ ਲਓ ਤੁਸੀਂ। ਤੇ ਆਹ ਇੱਕ ਸਾਲ ਹੋ ਗਿਆ ਨਵੀਂ ਲਈ ਨੂੰ। ਤੇ ਐਤਕੀ 2026 ਕਿ 25 ਤੱਕ ਹੋਣਗੇ, 26 ਤੱਕ ਹੋਣਗੇ ਮੇਰੇ ਹਿਸਾਬ ਨਾਲ ਐਕਸਪਾਇਰੀ। ਹੁਣ ਆਪਣੇ 2 ਸਾਲ ਲੋੜ ਨਹੀਂ ਆਪਾਂ ਨੂੰ ਚੀਜ਼ਾਂ ਖਰੀਦਣ ਦੀ। ਲਿਪਸਟਿਕ ਤਾਂ ਫਿਰ ਰੈਗੂਲਰ ਲਾਈ ਦੀ ਮੁੱਕ ਹੀ ਜਾਂਦੀਆਂ ਨਾ। ਕਈ ਵਾਰ ਤਾਂ ਟੌਪਿਕ, ਕੱਲ੍ਹ ਮੈਨੂੰ ਕੋਈ ਟੌਪਿਕ ਸਮਝ ਨਹੀਂ ਆ ਰਿਹਾ ਸੀ ਕਿਸ ਟੌਪਿਕ 'ਤੇ ਮੈਂ ਗੱਲਬਾਤ ਕਰਾਂ, ਹੈ ਨਾ। ਚਲੋ ਅੱਜ ਮੇਕਅਪ ਦਾ ਮਿਲ ਗਿਆ, ਕਲੈਕਸ਼ਨ ਜ਼ਰੂਰ ਸ਼ੇਅਰ ਕਰਾਂਗੇ। ਪਰ ਡੇਲੀ ਰੂਟੀਨ 'ਚ ਮੈਂ ਮੂੰਹ 'ਤੇ ਕੁਛ ਨਹੀਂ ਲਾਉਂਦੀ। ਬਾਹਰ ਅੰਦਰ ਜਾਈਏ ਤਾਂ ਸਨ ਕਰੀਮ ਲਾ ਲਓ, ਨਹੀਂ ਲੋੜ ਨਹੀਂ ਘਰੇ। ਕਿ ਆਪਾਂ ਕਿਹੜਾ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਨਾ, ਬਾਹਰ ਅੰਦਰ ਜਾਈਏ ਤਾਂ ਸਨ ਕਰੀਮ ਲਾ ਲੈਂਦੇ ਹਾਂ, ਨਹੀਂ ਫਿਰ ਘਰੇ ਲਿਪਸਟਿਕ, ਬਿੰਦੀ, ਸੰਦੂਰ, ਤਿੰਨ ਚੀਜ਼ਾਂ ਲਾਜ਼ਮੀ ਹੈ ਬਸ। ਤੇ ਅੱਜ ਕੋਈ ਵਲੌਗ ਜ਼ਿਆਦਾ ਸ਼ੂਟ ਵੀ ਨਹੀਂ ਹੋਇਆ ਆਪਣਾ ਮਾਰਨਿੰਗ।
ਹੌਲੀ ਵੀਡੀਓ ਉੱਧਰ ਆ ਬਰਾਂਡੇ 'ਚ। ਉਹ ਲਈ ਆਉਂਦਾ।
ਉਹ ਚੱਕ ਲਿਆ, ਪੀੜ੍ਹੀ ਚੱਕ ਲਿਆ ਆਪਦੀ। ਆਪਦੀ ਪੀੜ੍ਹੀ ਨਾਲ ਹੁਣ ਖੇਡੂਗਾ ਉੱਤੇ ਬਹਿ ਕੇ। ਤੇ ਉਹ ਕੱਟੀ ਲੱਗਦੀ ਮੈਨੂੰ। ਤੇ ਮੱਝਾਂ ਹੁਣ ਮੰਮੀ ਬਾਹਰ ਕੱਢਦੀ, ਧਾਰ ਕੱਢੀ, ਧਾਰ ਕੱਢ ਕੇ ਹਟੇ ਮੰਮੀ। ਤੇ ਆਪਣੇ ਹੈਲਪਰ ਲੱਗੇ ਹੋਏ ਆ ਛੱਤ ਦੇ ਉੱਪਰ, ਛੱਤ ਨੂੰ ਕਲੀਨ, ਕਿਉਂਕਿ ਨਾ ਛੱਤਾਂ ਕੱਚੀਆਂ ਨੇ ਉੱਪਰੋਂ, ਤੇ ਕਲੀਨ ਉੱਪਰੋਂ ਛੱਤਾਂ ਕਲੀਨ ਕਰੀ ਜਾਂਦੇ ਆ। ਜੱਪ ਬੈਠਾ ਹੁਣ ਪਾਣੀ ਨਾਲ ਖੇਡੀ ਜਾਂਦਾ ਪੂਰੇ ਮਜ਼ੇ ਨਾਲ। ਕਿਲੋ ਦੁੱਧ ਲੈ ਲਓ, 2 ਕਿਲੋ ਦੁੱਧ ਲੈ ਲਓ। ਭਾਈ, 5 ਕਿਲੋ ਦੁੱਧ ਦੇ ਦੇ। ਦੁੱਧ 5 ਕਿਲੋ ਲੈਣਾ ਤਾਂ 2 ਕਿਲੋ ਹੀ ਦੇਈ ਜਾਂਦਾ।
ਹੁਣ ਸਹੀ ਦੁੱਧ ਦਿੱਤਾ। ਓਕੇ, thank you. ਤੇ ਮਾਰਨਿੰਗ ਤੁਹਾਨੂੰ ਦੱਸਾਂ, ਅੱਜ ਰੈਸਟ ਡੇ ਸੀ ਆਪਣਾ, ਸੋ ਆਪਾਂ ਮਾਰਨਿੰਗ ਜਿਹੜੀ ਵਾਕ ਦਾ ਟਾਈਮ ਸੀ, ਰੈਸਟ ਹੀ ਕਰੀ ਸੀ ਅੱਜ। ਸਿਰ ਤੇ ਨਾ ਕੁਛ ਨਹੀਂ ਲਾਇਆ ਹੈਗਾ, ਕੱਲ੍ਹ ਦਾ ਧੋਤਾ ਕੰਘਾ ਬਸ ਉਵੇਂ ਹੀ ਮਾਰ ਲੈਂਦੇ ਹਾਂ। ਤੇਲ ਤੂਲ ਕੁਛ ਲਾਇਆ ਨਹੀਂ, ਸਿਰਮ ਵਗੈਰਾ ਲਾਉਂਦੀ ਨਹੀਂ, ਤੇਲ ਤਾਂ ਲਾਇਆ ਨਹੀਂ ਆਪਾਂ। ਤੇ ਅੱਜ ਫਿਰ ਅੱਜ ਕੋਈ ਬਹੁਤਾ ਸ਼ੂਟ ਅਪ ਨਹੀਂ ਕੀਤਾ ਆਪਾਂ, ਜਿੰਨਾ ਕੁ ਕੀਤਾ ਚੱਲ ਆਪਾਂ ਓਨਾ ਕੁ ਵਲੌਗ ਬਣਾ ਕੇ ਪਾ ਦਾਂਗੇ ਨਾ। ਤੇ ਕੱਲ੍ਹ ਨੂੰ ਦੇਖਾਂਗੇ, ਸੰਡੇ ਆ, ਤੇ ਕੱਲ੍ਹ ਨੂੰ ਦੇਖਾਂਗੇ ਕੀ ਕੁਛ ਬਣਾਉਂਦੇ ਆ ਜਾਂ ਕਿਵੇਂ, ਕੋਈ ਪਹਿਲਾਂ ਸਲਾਹ ਨਹੀਂ ਕਰਦੇ ਹਨਾ, ਐਂਡ ਟਾਈਮ 'ਤੇ ਦੇਖਾਂਗੇ ਕੀ ਕੁਛ ਕਰਦੇ ਆ ਸੰਡੇ ਨੂੰ। ਤੇ ਲਓ ਜੀ, ਕਰਦੇ ਹਾਂ ਆਪਾਂ ਵਲੌਗ ਦੇ ਇੱਥੇ ਐਂਡ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਸਪੋਰਟ ਕਰਿਆ ਕਰੋ। ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਮਿਲ ਸਕੇ। ਤੇ ਜਪ ਜੁਤ ਪੂਰਾ ਕਰੀ ਜਾਂਦਾ ਮਿੱਟੀ 'ਚ ਹੱਥ ਲੈ ਕੇ। ਤੂੰ ਤਾਂ ਵੀਡੀਓ ਦੇ ਸਾਹਮਣੇ ਨਹੀਂ ਕਰੀਦਾ ਹੁੰਦਾ। ਲੈ ਪੁੱਤ, ਇਹਦੇ ਰੱਖ, ਇਹਦੇ 'ਚ ਰੱਖ, ਇਹਦੇ 'ਚ ਗਲਾਸ ਪਾਣੀ ਦਾ ਰੱਖ ਪਹਿਲਾਂ। ਇਹ ਵੈਰੀ ਗੁੱਡ, thank you ਪੁੱਤਰ ਜੀ।
ਮੈਨੂੰ ਪਾਣੀ, ਮੈਨੂੰ ਪਾਣੀ, ਮੈਨੂੰ ਪਾਣੀ।
ਕਿਆ ਹਉ ਕਰੀ ਨਾ ਹੋਈ। ਬਲਿਹਾਰੀ ਤੁਧ ਹਰ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਰਹਾਉ। ਜਾਤ ਮਹਿ ਜੋਤ ਜੋਤ ਮਹਿ ਜਾਤਾ, ਜੁਗਤ ਕਲਾ ਭਰਪੂਰ ਰਿਹਾ।
ਮੰਮੀ, ਇਧਰ ਅੱਗ ਕਰਕੇ ਜਾਇਓ, ਅੱਗ ਹੀ ਵਾਲੀ ਥੋੜੀ ਆ।
ਤੂੰ ਸੱਚਾ ਸਾਹਿਬ
ਹਾਂ,
ਅੱਗ ਥੋੜੀ ਆ।
ਸਿਫਤ ਸੁਆਲਿਓ, ਜਿਨ ਕੀਤੀ ਸੋ ਪਾਰ ਪਿਆ।
ਹਾਂ, ਇੱਕ ਲੱਕੜ ਲਾ ਦੋ, ਟਾਈਮ ਬੜਾ ਲਾਊ।
ਕਹੋ ਨਾਨਕ ਕਰਤੇ ਕੀਆ ਬਾਤਾ, ਜੋ ਕਿਛ ਕਰਨਾ ਸੋ ਕਰ ਰਿਹਾ। ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕੇਹਾ ਘਰੋ, ਦੁਸ਼ਟ ਜਿਤੇ ਉਠਵਤ ਉਤਪਾਤਾ, ਸਗਲ ਮਲੇਛ ਕਰੋ ਰਣ ਘਾਤਾ।
ਚਲੋ ਵੀ ਮੈਂ ਸਾਰਾ ਦਿਨ ਕੰਮ ਕਰਕੇ ਹੁਣ ਤੇਰੇ ਗਾਣੇ ਚਲਾ ਲਈ।
ਜੇ ਅਸ ਤੁਝ ਤਵ ਸਰਣੀ ਪਰੇ, ਤਿਨ ਕੇ ਦੁਸ਼ਟ ਦੁਖਿਤ ਹਵੈ ਮਰੇ।
ਕੰਮ
ਸਾਰਾ ਦਿਨ ਕੰਮ ਕਰਕੇ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ
ਅੱਛਾ,
ਡੰਡੀ ਨਹੀਂ ਬੇਟਾ, ਬਹੁਤ ਸੋਹਣੀ ਆ।
ਕੇ ਤੁਮ ਸੰਕਟ ਸਭ ਟਾਰੇ।
ਮਤਲਬ ਆਪਾਂ ਨੂੰ
ਜੋ ਕਲ ਕੋ ਇਕ ਬਾਰ ਧਿਆਇ, ਤਾ ਕੇ ਕਾਲ ਨਿਕਟ ਨਹਿ ਆਇ।
ਤੇਰੀ ਮਾਂ ਵੀ ਵੇਚਣੀ ਹਾਂ।
ਰੱਛਾ ਜਬ ਆਏ ਸੋ ਪ੍ਰਭ ਕੋ ਭਇਓ, ਜਨਮ ਧਰਾ ਜਗ ਆਏ। ਅਬ ਮੈਂ ਕਥਾ ਸੰਖੇਪ ਤੇ ਸਭ ਹੂੰ ਕਹਿਤ ਸੁਨਾਏ ਗਮ ਬਾਚ ਦੋਹਰਾ। ਖਾਟ ਭਰੋ ਮੈਂ ਜੋਰ ਕਰ, ਬਚਨ ਕਹਾ ਸਿਰ ਆਏ, ਪੰਥੋ ਚਲੈ ਤਬ ਜਾਈ ਘਰ ਤੇਰਾ।
ਲਓ ਜੀ, ਟਾਈਮ ਬਹੁਤ ਹੋ ਗਿਆ, ਰੋਟੀ ਬਣ ਗਈ, ਹੁਣ ਖਾਂਦੇ ਆਪਾਂ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆ।
ਇਹ ਤੋਂ ਬਾਅਦ ਐਂਡ ਅਪ ਤਾਂ ਆਪਾਂ ਪਹਿਲੇ ਵੀਡੀਓ ਦਾ ਕਰਤਾ ਸੀਗਾ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਨਾਲ।
ਹਰ ਸ਼ਾਮ